Hello guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ ਦੇ ਵਿੱਚ। ਤੇ ਆਪਾਂ ਪੈਕਿੰਗ ਕਰ ਲਈ ਆ, ਹੁਣ ਆਪਾਂ ਜਾਣਾਗਾ ਬੁਟੀਕ ਤੇ ਜੀ। ਜੁਝਾਰ ਨੂੰ ਵੀ ਤਿਆਰ ਕਰ ਲਿਆ, ਜੁਝਾਰ ਮੂਹਰੇ ਜਾਂਦਾ ਗਾ। ਆਪਾਂ ਜਾਣਾ ਉੱਧਰਲੇ ਘਰੇ, ਵੱਡੇ ਫੁੱਫੜ ਜੀ ਛੱਡ ਕੇ ਆਉਣਗੇ ਆਪਾਂ ਨੂੰ। ਜੁਝਾਰ ਜਾ ਰਿਹਾ ਹੈਗਾ ਮਾਇਆ ਨਾਲ। ਵੱਡੇ ਫੁੱਫੜ ਜੀ ਦਾ ਘਰ ਆ ਗਿਆ। ਇਹ ਮੈਂ ਤੁਹਾਨੂੰ ਹੋਮ ਟੂਰ ਕਰਵਾਇਆ ਵੀ ਹੋਇਆ ਗਾ। ਕਿੱਥੇ ਆ ਜੁਝਾਰ ਦੀਦੀ?
ਦੀਦੀ ਕਿੱਥੇ ਨੇ?
ਦੀਦੀ ਕਿੱਥੇ ਆ?
ਦੀਦੀ
ਉਹ ਕਰੂਗੀ ਆ ਬੇਬੀ।
ਬੇਬੀ ਵੱਡੇ ਬੀਬੀ ਆ ਨੂੰ ਲੈ ਕੇ ਆਈ ਆ।
ਸਤਿ ਸ਼੍ਰੀ ਅਕਾਲ ਹੋਈ।
ਸਤਿ ਸ੍ਰੀ ਅਕਾਲ, ਕਿਵੇਂ?
ਬਹੁਤ ਵਧੀਆ, ਤੁਸੀਂ ਦੱਸੋ? ਬੇਬੀ ਵਾਲੀ ਕਿੱਥੇ ਆ? ਆ ਬੇਬੀ, ਆ ਬੇਬੀ, ਸਤਿ ਸ਼੍ਰੀ ਅਕਾਲ। ਆ ਬੇਬੀ,
ਬੇਬੀ
ਆ ਬੇਬੀ।
ਹਲੋ ਹਲੋ ਕਰੋ, ਹਲੋ ਕਰੋ। ਹਾਈ।
ਲੋ ਬਈ ਗਾਇਸ, ਆਪਾਂ ਪਹੁੰਚ ਗਏ ਬੁਟੀਕ ਤੇ ਤੇ ਹੁਣ ਆਪਾਂ ਕਰ ਰਹੇ ਹਾਂ ਬੁਟੀਕ ਦੇ ਕੰਮ ਜਿੰਨੇ ਵੀ ਹੈਗੇ ਆ, ਠੀਕ ਆ। ਤੇ ਜੋ ਵੀ ਆਪਣਾ ਕੰਮ ਹੈਗਾ ਗਾ, ਸਾਰੇ ਆਪਾਂ ਕੰਮ ਕਰਨੇ ਆ। ਫਿਰ ਆਪਾਂ ਆਪਦਾ ਸਮਾਨ ਲੈ ਆਈਏ ਸਾਰਾ, ਜਿੰਨਾ ਵੀ ਆਪਣਾ ਮਟੀਰੀਅਲ ਪੈਂਡਿੰਗ ਰਹਿੰਦਾ, ਲਿਆਉਣ ਵਾਲਾ ਰਹਿੰਦਾ।
ਬਸ ਆ ਗਈ ਆ, ਆ ਗਈ ਆ।
ਆ ਦੇਖ, ਆਪਾਂ ਡਿਸਪੈਚਿੰਗ ਵਾਲੀ ਵੀਡੀਓ ਬਣਾ ਲਈਏ। ਆ ਦੇਖ, ਆ ਦੇਖ, ਆ ਦੇਖ, ਆ ਦੇਖ, ਆ ਭੂਆ ਨੇ ਸਾਰੇ ਕੱਪੜੇ ਪਾਤੇ ਵਿੱਚ, ਸਾਰੇ ਕੱਪੜੇ ਪਾਤੇ।
Thank you.
ਹਮ ਨੋ ਨੋ।
ਓਕੇ ਦੀ, ਮਿਲਦੇ ਹਾਂ ਆਪਾਂ।
ਓਕੇ ਦੀਦੀ।
ਮੈਨੂੰ।
ਲੋ ਵੀ, ਕੰਮ ਕਰਨ ਨੂੰ ਤਾਂ ਜੀ ਨਹੀਂ ਕਰਦਾ, ਪਰ ਕਰਨਾ ਤਾਂ ਪਊਗਾ। ਓਏ, ਦੋ ਵੱਜ ਗਏ, ਲਾਈਟ ਆਈ ਨਹੀਂ। ਲੋ ਵੀ, ਆਪਣਾ ਅੱਜ ਕਾਫੀ ਸਾਰਾ ਕੰਮ ਆ ਜਿਹੜਾ ਆਪਾਂ ਕਰਨਾ ਗਾ ਭਾਈ, ਪਰ ਜੀ ਨਹੀਂ ਕਰ ਰਿਹਾ ਅੱਜ ਕੰਮ ਕਰਨ ਨੂੰ, ਪਤਾ ਨਹੀਂ ਕਿਉਂ। ਪਰ ਕਰਨਾ ਤਾਂ ਪੜੇਗਾ ਕਾਲੀਆ, ਐਸੇ ਤੋਂ ਨਹੀਂ ਸਰਨਾ, ਐਸੇ ਨਹੀਂ ਸਰਨਾ। ਚਲੋ ਦੇਖਦੇ ਹਾਂ ਬਈ, ਕਰਦੇ ਹਾਂ ਕੋਈ ਹੱਲ ਤਾਂ ਕਰਾਂਗੇ ਆਪਾਂ। ਤੇ ਚੱਲੀਏ, ਸਕੂਟੀ ਸਟਾਰਟ ਕਰੀਏ, ਮੋਟਾ ਕੱਪੜਾ ਪਾਈਏ, ਕਿਉਂਕਿ ਅੱਜ ਲੱਗੀ ਜਾਂਦੀ ਆ ਠੰਡ ਯਾਰ। ਥੋੜ੍ਹੀ ਠੰਡ ਹੈਗੀ ਅੱਜ ਬਾਹਰ, ਧੁੱਪ ਤਾਂ ਹੈਗੀ ਆ ਪਰ ਹਲਕੀ ਜਿਹੀ ਨਾ ਹਵਾ ਚੱਲੀ ਜਾਂਦੀ ਆ, ਉਹਦੇ ਕਾਰਨ ਠਾਰੀ ਜਿਹੀ ਮਹਿਸੂਸ ਹੋ ਰਹੀ, ਤਾਂ ਕਰਕੇ ਸ਼ਾਇਦ। ਤੇ ਰਿੱਕੀ ਆਉਣ ਵਾਲੇ ਨੇ ਉੱਥੋਂ, ਕਹਿੰਦੇ ਸੀਗੇ ਪਟਿਆਲੇ ਪਹੁੰਚ ਗਏ। ਬਾਕੀ ਆਪਾਂ ਫੋਨ ਕਰਕੇ ਪੁੱਛਦੇ ਹਾਂ ਵੀ ਕਿੱਥੇ ਜੇ ਪਹੁੰਚ ਗਏ, ਕਿੰਨਾ ਕੁ ਟਾਈਮ ਲੱਗੂਗਾ ਉਹਨਾਂ ਨੂੰ, ਠੀਕ ਹੈ। ਦੇਖਦੇ ਹਾਂ ਵੀ ਜੇ ਟਾਈਮ ਲੱਗਿਆ ਤਾਂ ਮੂਵੀ ਦੀ ਪਲੈਨਿੰਗ ਕਰ ਲਾਂਗੇ, ਨਹੀਂ ਤਾਂ ਠੀਕ ਆ, ਨਹੀਂ ਤਾਂ ਸੁੰਨੇ ਜਿਹੇ ਹੋ ਕੇ ਹੋਰ ਕੋਈ ਕੰਮ ਕਰ ਲਾਂਗੇ, ਬਸ ਸਿੰਪਲ ਪ੍ਰੈਂਕ ਪ੍ਰੂੰਕ ਕਰ ਦਾਂਗੇ ਰਿੱਕੀ ਨਾਲ।
ਲਓ ਜੀ, ਰਿੱਕੀ ਆ ਗਏ ਵਾਪਸ। ਕਿਵੇਂ ਰਿਹਾ ਬੱਸ ਦਾ ਸਫ਼ਰ?
ਵਧੀਆ।
ਵਧੀਆ ਰਿਹਾ?
ਪੂਰਾ।
ਗੱਡੀ ਦਾ ਸਫ਼ਰ ਵਧੀਆ ਜਾਂ ਬੱਸ ਦਾ?
ਬੱਸ ਦਾ।
ਦੂਰ ਜਾਣਾ ਹੋਵੇ ਤਾਂ ਬੱਸ ਦਾ ਸਫ਼ਰ ਵਧੀਆ।
ਹਾਂ, ਗੱਡੀ ਡਰਾਈਵ ਆਪ ਕਰਨੀ ਪੈਂਦੀ ਹੈ ਨਾ ਪੰਗਾ।
ਮੈਨੂੰ ਐ ਵੀ ਲੱਗਦਾ ਬੱਸ ਵਾਲਾ ਬੰਦਾ ਛੇਤੀ ਨਹੀਂ ਮੁੜਿਆ ਆਉਂਦਾ।
ਹੋਰ।
ਛੇ ਵਜੇ ਜਾ ਕੇ ਤੁਸੀਂ ਚਾਰ ਵਜੇ ਨੂੰ ਘਰੇ ਆ ਗਏ। ਲੈ, ਹੋਰ ਕੀ ਚਾਹੀਦਾ ਬੰਦੇ ਨੂੰ ਹੈ?
ਉਹੀ ਤਾਂ ਗੱਲ ਹੈ। ਹੂੰ।
ਨਹੀਂ, ਆਪਾਂ ਸਵੇਰੇ ਅੱਠ ਕੁ ਵਜੇ ਜਾਂਦੇ ਸੀ।
ਫਿਰ ਆਪਾਂ ਨੱਚ ਕੜਚੀਆਂ ਕਰਦੇ ਜਾਂਦੇ ਹਾਂ, ਹੌਲੀ ਹੌਲੀ ਰੋਕ ਰੋਕਦੇ ਜਾਂਦੇ ਹਾਂ ਰਾਹਾਂ 'ਚ।
ਬੱਸ ਵਾਲੇ ਰੋਕਦੇ ਨਹੀਂ ਹੈਗੇ ਵੀ ਜੇ ਕੁਝ ਖਾਣਾ। ਅੱਛਾ, ਲੋ ਬਾਈ ਗਾਇਸ, ਦੁਕਾਨ ਵਧਾਤੀ।
ਹੂੰ।
ਕਲਾਇੰਟ ਨੂੰ ਪਹਿਲਾਂ ਚਾਰ ਵਾਰੀ ਮੈਂ ਫੋਨ ਕੀਤਾ, ਉਹਨਾਂ ਨੇ ਚੱਕਿਆ ਨਹੀਂ, ਫਿਰ ਉਹਨਾਂ ਨੇ ਮੈਨੂੰ ਕੀਤਾ। ਮੈਂ ਕਿਹਾ ਅਸੀਂ ਜਾ ਰਹੇ ਹਾਂ, ਤਾਂ ਕੱਲ ਨੂੰ ਸੁਬਾਹ ਆਇਓ।
ਹਾਂ।
ਠੀਕ ਹੈ ਜੀ।
ਹੁਣ ਨਿਬੜ ਗਿਆ ਬਸ?
ਹਾਂਜੀ।
ਕਿਹੜੇ ਨੇ ਆਉਣਾ ਸੀ?
ਉਹ ਕੁੜੀਆਂ ਨੇ ਆਉਣਾ ਸੀਗਾ, ਉਹ ਬਸ ਕੱਲ ਨੂੰ ਹੀ ਮਿਲ ਜਾਣਗੇ ਉਹਨਾਂ ਦੇ ਸਾਰੇ ਕੱਪੜੇ, ਫਿਰ ਕੱਲ ਨੂੰ ਲੈ ਜਾਣਗੇ।
ਠੀਕ ਆ।
ਹੁਣ ਮੈਂ ਕਿਹਾ ਆਪਾਂ ਚੱਲੀਏ, ਕੁਛ ਖਾ ਪੀ ਲਈਏ, ਭੁੱਖ ਲੱਗੀ ਹੋਣੀ ਆ ਤੁਹਾਨੂੰ ਵੀ।
ਹੋਰ। ਹੂੰ। ਉਹ ਖਾਇਆ ਸੀ ਰੋਟੀ।
ਰੋਟੀ ਖਾਏ ਸੀ ਭੂਆ ਕੋਲ?
ਮਾਮੀ ਕੋਲ। ਹਾਂਜੀ।
ਓ ਵਾਓ, ਤੁਸੀਂ ਤਾਂ ਰੋਟੀ ਖਾ ਲਈ ਸੀ। ਦ੍ਰਿਸ਼ਟੀ ਵਾਲੇ ਨਹੀਂ ਆਏ, ਨਹੀਂ ਤਾਂ ਮੈਂ ਗੋਲ ਗੱਪੇ ਖਾਣੇ ਸੀ।
ਟੇਸਟੀ ਵਾਲੇ।
ਕੀ ਹੋ ਗਿਆ?
ਮੈਂ ਕਿਹਾ ਇਹਨਾਂ ਨੇ ਆਉਣਾ ਵੀ ਨਹੀਂ ਹੋਣਾ।
ਇਹ ਰੇੜੀ ਲਾਉਣੋਂ ਹਟ ਗਏ?
ਹਾਂ।
ਲਓ ਬਈ,
ਹੁਣ ਆਪਾਂ ਕਿੱਥੇ ਜਾਣਾ ਦੱਸ?
ਮਸ਼ਹੂਰ ਦੁਕਾਨ ਹਟ ਗਈ।
ਹੁਣ ਆਪਾਂ ਕਿੱਥੇ ਜਾਣਾ?
ਹੁਣ ਆਪਾਂ ਵਾਪਸ।
ਕੀ ਖਾਣਾ ਦੱਸ, ਤੈਨੂੰ ਖਵਾਉਂਗਾ।
ਖਾ ਲਾਂਗੇ ਕੁਛ ਵੀ। ਗੇੜੀ ਮਾਰਦੇ ਹਾਂ ਅੱਜ ਆਪਾਂ ਇੱਕ ਨਾਲੇ। ਚਲੋ, ਹੈਂ, ਘੁਮਾ ਦੋ ਸਟੀਅਰਿੰਗ ਨੂੰ। ਅੱਜ ਨਾ ਰਿੱਕੀ, ਤੇਰੇ ਬਿਨਾਂ ਨਾ ਮੇਰਾ ਜਮਾ ਜੀਣ ਲੱਗਿਆ।
ਹੂੰ। ਮਾਰ ਵੀ ਨਹੀਂ ਲਗਾ।
ਅੱਜ ਮੈਨੂੰ ਲੋ ਫੀਲ ਹੀ ਹੋਈ ਜਾਂਦਾ। ਤੁਹਾਨੂੰ ਇੱਕ ਗੱਲ ਦੱਸਾਂ, ਅੱਜ ਮੈਂ ਕੋਈ ਕੰਮ ਨਹੀਂ ਕੀਤਾ, ਜੀ ਨਹੀਂ ਕੀਤਾ ਕੰਮ ਕਰਨ ਨੂੰ।
ਅੱਛਾ।
ਹੋਰ ਯਾਰ,
ਯਾਰ ਉਧਰ ਵੀ ਚੱਲਦੇ, ਉਧਰ ਪਾਣੀ ਖੜਾ।
ਗੱਡੀ ਧੋਤੀ ਹੋਈ ਆ ਅਸੀਂ।
ਖਰਾਬ ਪਰ ਗੱਡੀ ਤਾਂ ਖਰਾਬ ਹੀ ਆ ਨਾ ਪਰ।
ਹਾਂ, ਚਲੋ, ਖਰਾਬ ਤਾਂ ਹੈਗੀ ਆ।
ਹੈਂ। ਦੇਖ ਲੈ ਜ਼ਿੰਦਗੀ ਇੰਨੀ ਉਹ ਹੋ ਜਾਂਦੀ ਆ ਉਹ ਵੀ ਬੰਦੇ ਕੋਲ ਕੋਈ ਇੱਕ ਦੋਸਤ ਵੀ ਨਹੀਂ ਰਹਿੰਦਾ ਕਿਸੇ ਟਾਈਮ, ਕੋਈ ਵੀ ਬੰਦਾ ਉਹਦੇ ਨਾਲ ਫਿਲਮ ਦੇਖ ਆਵੇ ਜਾ ਕੇ।
ਉਹ ਹੂੰ ਦੋਸਤ ਹੀ ਸਾਰੇ ਜਾਣੇ ਵਗ ਗਏ ਹੁਣ। ਜਿਹੜੇ ਦੋਸਤ ਨਾਲ ਤੁਸੀਂ ਮੂਵੀ ਦੇਖਦੇ ਸੀ, ਉਹ ਬਾਹਰ ਬੈਠਾ।
ਹੂੰ। ਇਕੱਲੇ ਹੀ ਰਹਿ ਗਿਆ ਦੇਖ ਲਾ ਹੁਣ ਮੈਂ। ਬੰਦੇ ਹੀ ਭਾਲਣੇ ਪੈਂਦੇ ਫਿਲਮ ਦੇਖਣ ਖਾਤਰ, ਸੋਚਣਾ ਪੈਂਦਾ ਵੀ ਕਿਹਨੂੰ ਲੈ ਕੇ ਜਾਵਾਂ।
ਰਿੱਕੀ, your wife is your friend, your best friend and your your forever friend.
ਹਾਂ। ਉਹ ਫਿਰ ਹੁਣ ਤੂੰ ਬੱਚੇ ਕਰਕੇ ਨਹੀਂ ਨਾ ਜਾ ਸਕਦੀ। ਆਪਾਂ ਤਾਂ ਹੁਣ ਦੇਖ ਹੀ ਲੈਨੇ ਆ।
Nobody is your friend. Only wife is your true friend.
ਉਹ ਫਿਰ ਹੁਣ ਮੂਵੀ ਨਹੀਂ ਨਾ ਦੇਖ ਸਕਦੇ ਜੁਝਾਰ ਕਰਕੇ ਵੀ ਅੱਖਾਂ ਤੇ ਅਸਰ ਪੈਂਦਾ, ਇੱਕ ਦੋ ਦੇਖ ਆਏ ਹੁਣ ਚਲ ਠੀਕ ਆ। ਬਾਹਲੀਆਂ ਬੱਚੇ ਨਾਲ ਮੂਵੀਆਂ ਤਾਂ
ਦੇਖੋ ਰਿੱਕੀ, ਮੂਵੀ ਵੀ ਦੇਖ ਸਕਦੇ ਹਾਂ ਆਪਾਂ। ਉਦਣ ਟਾਈਮ ਸੀ, ਆਪਾਂ ਜਾਂਦੇ ਸੀ, ਮੂਵੀ ਵਾਲੇ ਕਹਿੰਦੇ ਵੀ ਨਹੀਂ ਲੱਗਦੀ, ਬਾਅਦ ਚ ਉਹਨਾਂ ਨੇ ਲਗਾ ਲਈ। ਇਸ ਤੋਂ ਬਾਅਦ ਸਾਢੇ ਚਾਰ ਵਜੇ ਵੀ ਜੁਝਾਰ ਸਿੰਘ ਜੀ ਸੌਂ ਗਏ ਸੀਗੇ।
ਹੋਰ।
ਆਪਾਂ ਜਾਣਾ ਸੀ, ਬਟ ਤੁਸੀਂ ਬਾਜ਼ਾਰ 'ਚ ਕੰਮ ਕਰਨ ਗਏ ਸੀ ਤਾਂ ਲੇਟ ਹੋ ਗਏ।
ਮੂਵੀ ਨਹੀਂ ਲੱਗੀ, ਮੂਵੀ ਨਹੀਂ ਲੱਗੀ।
ਬਸ ਚੱਕਰ ਇਹ ਪੈ ਗਿਆ।
ਹੁਣ ਅੱਜ
ਇੱਕ ਦਿਨੇ ਜਿਹੜੇ ਟਾਈਮ ਆਪਾਂ ਫ੍ਰੀ ਹੁੰਨੇ ਆ, ਉਹ ਟਾਈਮ ਮੂਵੀ ਨਹੀਂ ਲੱਗਦੀ, ਮਾੜਾ ਸ਼ਹਿਰ।
ਇਹ ਚੱਕਰ ਪੈਂਦਾ। ਬੱਕਰੀਆਂ ਦੇਖੋ ਜੁਝਾਰ, ਦੇਖ।
ਤਾਂ ਚੱਕ ਕੇ ਦਿਖਾ ਦੇ ਇਹਨੂੰ।
ਚੱਲ ਦੇਖ ਬੱਕਰੀਆਂ, ਇਹਨਾਂ ਨੂੰ ਬੱਕਰੀਆਂ ਕਹਿੰਦੇ ਨੇ ਪੁੱਤ।
ਐ ਨਹੀਂ ਦੇਖਦਾ
ਹਾਂ, ਆ ਦੇਖ, ਆ ਦੇਖ, ਦੇਖ ਦੇਖ, ਖੁਸ਼ ਹੁੰਦਾ।
ਇਹ ਬਾਈ ਐਂ ਕਰ ਲੂ ਯਾਰ ਹੁਣ।
ਚੱਲ ਚੱਲ, ਕਿੰਨਾ ਸੋਹਣਾ ਵਿਊ ਆ ਹਨਾ, ਬੱਕਰੀਆਂ ਨਾਲ ਵਿਊ ਕਿੰਨਾ ਸੋਹਣਾ ਲੱਗਦਾ। ਦੇਖ ਜੁਝਾਰ ਪਿੱਛੇ ਮੁੜ ਮੁੜ ਝਾਕਦਾ ਵੀ ਕੀ ਸੀ।
ਹੂੰ।
ਦੇਖ ਤੈਨੂੰ ਕਿੰਨਾ ਪਿਆਰ ਕਰਦਾ ਏ, ਲੱਭ ਕੇ ਆਇਆ ਤੈਨੂੰ ਕਿੰਨਾ। ਚਲੋ ਚਲੋ, ਆਪਣੇ ਦੀਦੀ ਨੂੰ ਪਿਆਰ ਕਰਕੇ ਦਿਖਾਓ।
ਜੁਝਾਰ ਉਰੇ ਆ ਜੁਝਾਰ,
ਦੀਦੀ ਕੋਲੇ ਜਾਓ। ਇਹ ਦੇਖੀ, ਦੇਖੋ ਕਿਹਦੇ ਕੋਲੇ ਜਾਊਗਾ। ਚਲੋ ਇਹ
ਜੁਝਾਰ ਓਏ ਜੁਝਾਰ ਉਰੇ ਆ।
ਜੁਝਾਰ ਕਿਹਦੇ ਕੋਲੇ ਆਊਗਾ ਜੁਝਾਰ?
ਮੈਂ ਤੇ ਦਿਸੇ ਨੀ। ਓਏ ਜੁਝਾਰ
ਇਹ ਇਹ
ਓਏ, ਇਹ ਤਾਂ ਆਪ ਮਤਾ ਹੈ।
ਹੋਰ ਸੁਸੀ ਠੀਕ ਹੈ? ਕਿੱਦੇ ਆਈ ਸੀ?
ਅੱਜ ਹੀ ਆਈ
ਹੁਣੇ ਆਈ ਆ। ਤੇ ਕਿਹਦੇ ਕੋਲ ਜਾਊਗਾ ਜੁਝਾਰ?
ਜੁਝਾਰ?
ਜੁਝਾਰ, ਉਹ ਦੇਖੀ ਦੇਖੀ ਦੇਖੀ, ਤਾਈ ਦੀ ਕਾਪੀ ਕਰਦਾ। ਜੁਝਾਰ
ਕਿਸੇ ਕੋਲ ਨਹੀਂ, ਇਹ ਆਪ ਆਪ ਦਾ ਮਤਾ ਹੈ, ਇਹ ਆਪ ਹੀ ਜਾਊ ਆਪ ਦਾ। ਹੈ ਗੇਟ ਲੱਗ ਜਾ। ਓਏ ਜੁਝਾਰ
ਉਰੇ ਆਓ, ਚਲੋ ਜੁਝਾਰ। ਲਓ ਬਈ ਗਾਈਸ, ਤੇ ਅੱਜ ਆਉਣਾ ਗਾ ਜੋਤ ਵਰਗਿਆਂ ਨੇ ਕਾਰਡ ਲੈ ਕੇ ਵਿਆਹ ਦਾ, ਦੀਪ ਦੇ ਵਿਆਹ ਦਾ ਕਾਰਡ ਲੈ ਕੇ ਆਉਣਾ ਗਾ। ਤੇ ਆ ਜਾਣਗੇ, ਕਾਰਡ ਲੈ ਕੇ ਆਈ ਜਾਂਦੇ ਆ, ਕਹਿੰਦੇ ਬਠਿੰਡੇ ਪਹੁੰਚ ਗਏ। ਤੇ ਆਪਾਂ ਉੱਠ ਖੜੀ ਸੀਗੀ, ਉਹਨਾਂ ਨੇ ਰਾਤ ਮੈਸੇਜ ਕੀਤਾ ਸੀ ਆਪਾਂ ਨੂੰ ਵੀ ਅੱਜ ਕਾਰਡ ਲੈ ਕੇ ਆਉਣਾ। ਕਹਿੰਦੇ ਬੁਟੀਕ ਤੇ ਤੁਸੀਂ ਨਾ ਜਾਇਓ, ਅਸੀਂ ਕਾਰਡ ਲੈ ਕੇ ਘਰੇ ਹੀ ਆਉਣਾ। ਮੰਮੀ ਨੂੰ ਦੱਸਤਾ ਵੀ ਮੰਮੀ ਕਾਰਡ ਲੈ ਕੇ ਆ ਰਹੇ ਨੇ।
ਠੀਕ ਹੈ।
ਮੰਮੀ ਕਹਿੰਦੀ ਵੀ ਭਾਈ ਕੀ ਖਾਣਗੇ ਪੀਣਗੇ ਪੁੱਛ ਲਓ, ਦੱਸ ਦਿਓ। ਬਸ ਜੇ ਮੰਮੀ ਰੋਟੀ ਖਾਣੀ ਹੋਈ ਰੋਟੀ ਬਣਾ ਦਾਂਗੇ, ਚਾਹ ਪਾਣੀ ਪੀਣਾ ਹੋਇਆ ਚਾਹ ਪਾਣੀ ਪੀ ਲਾਵਾਂਗੇ, ਜਿਹੜਾ ਵੀ ਉਹਨਾਂ ਦਾ ਮਨ ਹੋਇਆ।
ਬਸ ਠੀਕ ਹੈ। ਠੀਕ ਹੈ।
ਤੇ ਪਹੁੰਚ ਗਏ ਸੀਗੇ ਰਸਤੇ 'ਚ। ਚਲੋ ਇੰਨੇ ਆਪਾਂ ਨਹਾ ਨੂਹ ਲਈਏ, ਠੀਕ ਹੈ, ਕਿਉਂਕਿ ਫਿਰ ਜੁਝਾਰ ਨੂੰ ਘਰੇ ਛੱਡ ਦਾਂਗੇ।
ਉਹ
ਜਦੋਂ ਜੁਝਾਰ ਨੇ ਸੌਣਾ ਹੋਊ, ਨਹਾ ਕੇ ਰਿੱਕੀ ਲੈ ਆਊਗਾ, ਉੱਥੇ ਸਮਾ ਦੂੰ ਮੈਂ ਉਹਨੂੰ, ਉਹਨਾਂ ਟਾਈਮ ਖੇਡ ਲੂਗਾ।
ਠੀਕ ਹੈ।
ਠੀਕ ਹੈ ਮੰਮੀ?
ਠੀਕ ਹੈ।
ਨਵਾ ਕੇ ਬਸ ਰਿੱਕੀ ਨੂੰ ਭੇਜ ਦੀ ਉੱਥੇ, ਫਿਰ ਉਹ ਸੌਂਗਾ ਵਧੀਆ, ਘਰੇ ਖੇਡ ਲੂ ਘੰਟਾ ਦੋ ਘੰਟੇ।
ਨਹੀਂ, ਉਹਨੇ ਤਾਂ ਭੈਣੇ ਉਹਦੇ ਤੇਰੇ ਤਾਏ ਨੂੰ ਪੁੱਛ, ਤੇਰੇ ਤਾਇਆ ਅਹ, ਚਰਨਜੀਤ ਕਰਦੀ ਫਿਰ ਬੂਝੇ ਮਾਂ ਹੈਗੀ ਆ, ਇਹਨੂੰ ਕਿਉਂ ਰਵਾਇਆ? ਹਾਂ।
ਫਿਰ ਮੈਂ ਮੈਂ ਪਹੁੰਚ ਵੀ ਨਹੀਂ ਸੀ ਨਾ ਸਕਦੀ, ਮੈਂ ਹੋ ਸੀਗੀ ਸਿੱਖ ਫਟਕਣੀ
ਕਿਉਂ ਇੰਨਾ ਰੌਲਾ ਦੇਖ ਲਾ, ਸਾਹ ਕੀ ਇਹਨੇ ਚੜਾਇਆ।
ਬਾਲਾ ਚੜਾ ਉੱਥੇ ਜਾਣ ਸਾਰ ਐ ਸੌਂ ਗਿਆ।
ਤੇਰਾ ਡੈਡੀ ਕਹਿੰਦਾ ਕਿ ਇੱਥੇ ਤਾਂ ਹੀ ਅਸੀਂ ਲੜੇ, ਉਹ ਨਾ ਮੇਰੇ ਜਦੋਂ ਮੈਂ ਢਿੱਡ ਨਾਲ ਲਾ ਲਿਆ।
ਨਹੀਂ ਨਲੀਆਂ।
ਉਹ ਜਦੋਂ ਕਿਤੇ ਮੈਂ ਉਹਨੂੰ ਨਾ ਦਿਖਾ ਕਾਫੀ ਟਾਈਮ, ਕੁੜੀਆਂ ਨਾਲ ਵੀ ਐਂ ਕਰਦਾ।
ਫਿਰ ਉਹ
ਵੀਰਪਾਲ ਨੇ ਮੈਨੂੰ ਫੋਨ ਲਾਇਆ ਇੱਕ ਦਿਨ, ਦੀਦੀ, ਤਾਂ ਮੈਂ ਉਹਨੂੰ ਕਿਹਾ ਮੈਂ ਸੜਕ ਤੇ ਲੈ ਜਾ, ਤੁਰੀ ਚੱਲ।
ਹਾਂ।
ਮੈਂ ਕਿਹਾ ਫਿਰ ਚੁੱਪ ਕੀਤਾ ਸੀ, ਉਹ ਕਰ ਜਾਂਦਾ ਕਈ ਵਾਰ।
ਨਹੀਂ, ਇਹ ਤਾਂ ਸ- ਰਿੱਕੀ ਨੇ ਚੱਕ, ਤੇਰੀ ਬੀਬੀ ਨੇ, ਤੇਰਾ ਤਾਇਆ ਕਹੇ, ਚਰਨਜੀਤ ਕਹਿੰਦੀ ਮਾਸੀ।
ਮੌਜ ਨਾਲ ਜਦੋਂ ਗੱਡੀ 'ਚ ਬਿਠਾ ਲਿਆ ਸਟੀਅਰਿੰਗ ਕੋਲੇ, ਮੌਜ ਨਾਲ ਵਗ ਗਿਆ, ਦੇਖ ਲਓ ਰਿੱਕੀ ਨਾਲ।
ਹਾਂ, ਫਿਰ ਝਾਕਿਆ ਵੀ ਨਹੀਂ ਮੇਰੇ ਕੰਨੀ, ਹੌਂਕੇ ਲਈ ਜਾ ਤੈਂ ਹੌਂਕੇ ਉੱਥੇ ਸੁਣੇ ਨਹੀਂ ਦੇਖੇ ਨੇ।
ਨਾ ਨਾ ਉੱਥੇ ਤਾਂ ਲੈਤੀ ਨਹੀਂ, ਪਰ ਜਦੋਂ ਮੈਂ ਮਿਲੀ ਐ ਮੈਨੂੰ ਜੱਫੀ ਪਾ ਲਈ ਘੁੱਟ ਕੇ।
ਇੱਥੇ ਤਾਂ ਭੈਣੇ।
ਹੋਰ ਵੀਡੀਓ ਦਿਖਾਉਣੀ ਆ ਮੈਂ ਤੁਹਾਨੂੰ ਇਹਦੀ, ਜਦੋਂ ਮੈਨੂੰ ਮਿਲਿਆ ਇਹ।
ਲੈ ਦਿਖਾ ਮੈਨੂੰ।
ਤੇ ਬਈ ਮੈਂ ਵਗ ਜੂੰਗੀ ਜੋਤ ਵਰਗਿਆਂ ਨਾਲ, ਉਹ ਮੈਨੂੰ ਬੁਟੀਕ ਤੇ ਛੱਡ ਦੇਣਗੇ ਤੇ ਚਲੋ ਆਪਣਾ ਰਿੱਕੀ ਜੁਝਾਰ ਨੂੰ ਲੈ ਆਉਣਗੇ ਬਾਅਦ ਚ।
ਠੀਕ ਹੈ।
ਨਾਲੇ ਤਾਂ ਉਹ। ਲੋ ਬਈ, ਆਪਾਂ ਹੋ ਗਏ ਰੈਡੀ ਤੇ ਨੀਚੇ ਆ ਗਏ। ਜੁਝਾਰ ਉਧਰ ਸੁਖਲੀਨ ਕੋਲ ਤੇ ਆਪਦੀ ਦਾਦੀ ਕੋਲੇ ਆ, ਵੱਡੀ ਕੋਲੇ। ਠੀਕ ਆ, ਆਪਾਂ ਆਖਿਆ ਵੀ ਚਲੋ ਸਮਿਆ ਹੋਇਆਗਾ ਤਾਂ ਆਪਾਂ ਤਿਆਰ ਹੋ ਜਾਈਏ। ਆਪਾਂ ਹੋ ਗਏ, ਇੱਧਰ ਰਿੱਕੀ ਵੀ ਤਿਆਰ ਨੇ। ਠੀਕ ਆ, ਹਾਲੇ ਪ੍ਰੋਪਰ ਰੈਡੀ ਨਹੀਂ ਹੋਏ ਕਿਉਂਕਿ ਇਹ ਬਾਅਦ ਚ ਆਉਣਗੇ। ਮੈਂ ਤੁਹਾਨੂੰ ਦੱਸਿਆ ਸੀ ਵੀ ਜੁਝਾਰ ਨੂੰ ਆਪਾਂ ਘਰੇ ਛੱਡ ਜਾਂਗੇ, ਬਾਅਦ ਚ ਲੈ ਜਾਂਗੇ। ਠੀਕ ਹੈ ਨਾ ਜੀ?
ਯਾਰ ਸਿੰਘ ਉੱਧਰ ਖੇਡੀ ਜਾਂਦਾ। ਮੰਮੀ ਚੂਰੀ ਜਾਂਦੀ ਆ।
ਭੁੱਖ ਲੱਗੀ ਆ ਓਏ। ਇਹ ਆਦੀ ਵੱਡੀ ਦਾਦੀ ਕੋਲੇ ਬੈਠਾ ਬਈ। ਆਦਾ ਟੋਪੀ ਓਏ ਸੁਖਲੀਨ ਦੀ, ਇਹਦੀ ਟੋਪੀ ਉੱਤੇ ਉੱਤੇ ਸੁਖਲੀਨ ਦੀ ਟੋਪੀ ਲਈ ਬੈਠਾ। ਗੱਲ ਦੱਸ,
ਦੰਦੀਆਂ ਵਧੀਆ ਰਹਿਣਾ, ਇਹ ਭੁੱਖ ਲੱਗੀ ਇਹਨੂੰ।
ਹੋਰ ਭੁੱਖ ਲੱਗੀ ਹੈ, ਸੁਸਤ ਹੋਇਆ ਪਿਆ ਭੁੱਖਾ।
ਆਇਆ ਚੱਲੀਏ। ਆ ਕੀ ਆ?
ਅਜੇ ਨੂੰ ਦੋ ਘੰਟਾ ਘਰੇ ਛੱਡ ਕੇ ਦੋ ਨਮਾ ਕੇ ਫਿਰ ਨਾਲ ਫੇਰ ਲੈ ਜੂ ਬਾਅਦ ਚ ਪਿੱਛੋਂ ਇਹਦੋਂ ਇਹ ਪਹਿਲਾਂ ਪਤਾ ਹੀ
ਗੁੱਡ, ਵੈਰੀ ਗੁੱਡ।
ਕਿਉਂਕਿ ਸੁਖਲੀਨ ਘਰੇ ਆ ਤਾਂ ਸੁਖਲੀਨ ਨੂੰ ਬਹੁਤ ਖੁਸ਼ੀ ਹੋਈ, ਮੇਰਾ ਭਰਾ ਮੇਰੇ ਕੋਲ ਆ।
ਯੈਸ।
ਲਓ ਬਈ ਗਾਇਸ, ਤੇ ਆਪਾਂ ਕਰ ਰਹੇ ਹਾਂ ਵੇਟ। ਉੱਪਰ ਪਿਆ। ਆਪਾਂ ਕਰ ਰਹੇ ਹਾਂ ਜੋਤ ਵਰਗੇ ਦੀ ਵੇਟ ਵੀ ਜੋਤ ਵਰਗੇ ਆਉਣਗੇ ਫਿਰ ਆਪਾਂ ਜਾਵਾਂਗੇ। ਤਾਂ ਠੀਕ ਹੈ, ਤੇ ਉਹਨਾਂ ਨੂੰ ਆਪਾਂ ਫੋਨ ਕਰਕੇ ਪੁੱਛਦੇ ਹਾਂ ਵੀ ਕਿੱਥੇ ਜੇ ਪਹੁੰਚ ਗਏ, ਕਿੰਨਾ ਕੁ ਟਾਈਮ ਲੱਗੂ ਉਹਨਾਂ ਨੂੰ ਆਉਣ 'ਚ, ਕਿਉਂਕਿ ਵਿਆਹ ਦੀ ਡੇਟ ਹੋ ਗਈ ਫਾਈਨਲ, ਤਾਈਓ ਕਾਰਡਾਂ ਤੇ ਛਪੂਗੀ। ਤੇ ਕਾਰਡ ਆ ਰਹੇ ਨੇ ਅੱਜ ਚੱਲ ਕੇ ਆਪਣੇ ਕੋਲ ਕੋਟਲੀ ਬਲੂ ਤੋਂ, ਤੇ ਫਿਰ ਆਪਾਂ ਜਾਵਾਂਗੇ ਵਿਆਹ। ਪਤਾ ਲੱਗ ਜੂ ਅੱਜ ਕਿਹੜਾ ਫੰਕਸ਼ਨ ਕਦੋਂ ਆ, ਕਿਹੜਾ ਫੰਕਸ਼ਨ ਕਦੋਂ, ਕਦੋਂ ਬੈਂਗਲ ਸੈਰਮਨੀ ਆ, ਕਦੋਂ ਜਾਗੋ ਆ, ਕਦੋਂ ਵਿਆਹ ਗਾ, ਸਭ ਕੁਛ।
ਆ ਤੂੰ ਆਪਣੇ ਬੰਦੇ ਉਹਨਾਂ ਨੂੰ ਵੀ ਭੌਂਕਣਾ, ਠੀਕ ਆ? ਮੈਂ ਕਹਾਂ ਆਪਣੇ ਬੰਦੇ ਉਹਨਾਂ ਨੂੰ ਨਹੀਂ ਭੌਂਕਣਾ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਆਓ ਜੀ ਆਇਆਂ ਨੂੰ।
ਬੀਬੀ ਨਣਦ ਪਿੜੀ ਦਾ ਸੌ ਮੋਤੀਆਂ ਵਾਲਾ, ਉੱਤੋਂ ਨਾਭਾ ਤੇ ਪਟਿਆਲਾ, ਪਰਾਂ ਨੂੰ ਹੋ ਜਾ ਲੰਘ ਲੈਣ ਦੇ, ਇਹ ਸਾਕ ਟੁੱਟਣ
ਵਾਹ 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 ਵਾਹ। ਹੋਰ ਬਈ ਕਿਵੇਂ? ਆ ਜਾਓ। ਠੀਕ ਆ ਬਾਈ।
ਵੀ ਸਤਿ ਸ੍ਰੀ ਅਕਾਲ ਨੀ ਤੇ
ਸਾਡੇ ਨਾਲ ਫੋਨ ਕੀਤਾ ਕਿ ਇਸ ਤਾਂ ਕਾਲੀ ਚ ਇਸ ਤਾਂ ਜਾਣਾ ਬੁਟੀਕ ਤੇ, ਇਹ ਹਜੇ ਤੱਕ ਤਿਆਰ ਨਹੀਂ ਹੋਏ।
ਅਰੇ ਫਿਰ ਅਸੀਂ ਕੈਂਸਲ ਕਰਤਾ।
ਕੈਂਸਲ ਕਰ ਫੁੱਲ ਪੈਨਸਲ। ਕੀ ਖਾਓਗੇ?
ਕੁਛ ਵੀ ਨਹੀਂ ਨਾ।
ਰੋਟੀ? ਕਿਉਂ ਖਾਣੀ ਨਹੀਂ? ਖਾਇਆ ਇੰਨੀ ਜਲਦੀ ਤੁਸੀਂ ਰੋਟੀ?
ਤੈਨੂੰ ਕੀ ਕਿਹਾ ਸੀ ਮੈਂ ਭੌਂਕਣਾ ਨਹੀਂ ਵੀ ਆਪਦੇ ਬੰਦੇ ਆ ਇਹ? ਹੈਂ?
ਦੇਖ ਲਾ ਕੇ ਚੰਗੀਆਂ ਗੱਲਾਂ ਨਹੀਂ ਹੈਗੀਆਂ।
ਹਾਂ।
ਉਹ ਦੇਖ ਦਾਦੀ ਕਿੱਥੇ ਆ? ਕਿੱਥੇ ਆ ਦਾਦੀ?
ਸਤਿ ਸ੍ਰੀ ਅਕਾਲ ਬੁਲਾ ਦੇ।
ਦਾਦੀ ਨੂੰ ਹਾਏ ਕਰਦੇ।
ਨਾ ਇਹ ਤਾਂ ਬੁਟੀਕ ਵੀ ਰੱਖਣੀ ਹੈ।
ਇਹ ਕੀ ਹੈ?
ਚਲੋ ਰਿੱਕੀ ਤੁਸੀਂ ਲੈ ਆਇਓ, ਠੀਕ ਆ?
ਠੀਕ ਆ, ਕੌਣ ਹੋ ਗਿਆ?
ਜੁਝਾਰ ਨੂੰ ਅਸੀਂ ਜਾਂਦੇ ਹਾਂ।
ਮੈਂ ਆਉਣਾ ਬਸ ਘੰਟੇ ਨੂੰ।
ਮੈਂ ਜਾਂਦੀ ਹਾਂ ਜੋਤ ਵਰਗੇ ਨਾਲ।
Okay bye.
Mummy bye.
ਪਹੁੰਚਣਾ ਜਾਗੋ ਤੇ ਵੀ।
ਠੀਕ ਆ।
ਲਓ ਵੀ ਬੰਨ ਤੇ ਮੰਮੀ ਇੱਧਰ ਮੇਰੇ ਹੀ ਬੰਨਣੀ ਆ।
ਬੰਨ ਤੇ ਗਾਣੇ
ਉਹ ਤੇਰੇ ਲਈ ਤਾਂ ਲਿਆਂਦੀ ਨਹੀਂ।
ਓਹੋ ਹਾਂ, ਮੇਰੇ ਲਈ ਤਾਂ ਲਿਆਂਦੀ ਹੋਈ ਨਹੀਂ ਰਿੱਕੀ।
ਹਾਂ। ਹੋਰ।
ਤੇਰੀ ਮੰਮੀ ਦੇ ਤਾਂ ਕਾਰਡ। ਲਓ ਜੀ।
ਜੋ ਤਾਂ ਬਹਿ ਕੇ ਬੰਨਿਆ ਕਰ ਤੂੰ ਹਰੇਕ ਵਾਰੀ, ਹਰੇਕ ਦੇ ਕੰਮਣੀ ਮੰਨਦੀ ਕੈਮਰੇ ਦੇ ਮੂਹਰੇ।
ਭਾਬੀ ਜੀ ਕੁੜੀ। ਉਹ ਮੈਂ ਉੱਧਰ ਕੈਮਰੇ 'ਚ
ਅੱਛਾ ਬੈਠ ਕੇ ਬੰਨਿਆ
ਫਿਰ
ਆਈ ਆ।
ਕਰ, ਕੈਮਰੇ ਚ ਆਉਂਦੀ ਨਹੀਂ ਤੂੰ।
ਉਧਰ ਵੀ ਤੂੰ ਐਂ ਹੀ ਆਵੇਂਗੀ, ਬਹਿ ਕੇ ਬੰਨੀ ਦਾ ਹੁੰਦਾ।
ਚੱਲ,
ਅੱਛਾ।
ਹਾਂ
ਹਾਂ ਬਹਿ ਕੇ ਬੰਨੀ ਦੀ ਹੁੰਦੀ,
ਜਿਹੜਾ ਆਪ ਕੁਰਸੀ ਤੇ ਬੈਠਾ ਹੋਵੇ ਉਹਨੂੰ ਕੀ ਕਵੇ ਤੂੰ ਉੱਠ ਵੇ, ਤੂੰ ਵੇ ਤੂੰ ਉੱਠ ਜਾ ਭਾਈ, ਮੈਂ ਬਹਿਣਾ ਆ।
ਸਿਰ ਤੇ ਚੁੰਨੀ ਲੈ ਕੇ ਬਹਿ ਕੇ ਬੰਨੀ ਦੀ ਹੁੰਦੀ ਹੈ ਨਾ।
ਹਾਂ ਵੀ ਮੈਂ ਬਹਿਣਾ।
ਹਾਂ।
ਲਓ ਵੀ ਵਿਆਹਾਂ ਦੀਆਂ ਖੰਮਣੀਆਂ ਬੰਨ ਚੁੱਕੀਆਂ ਨੇ ਭਾਈ, ਮਤਲਬ ਕਾਰਡ ਛਪ ਚੁੱਕੇ ਨੇ ਤੇ ਡੇਟ ਫਾਈਨਲ ਹੋ ਚੁੱਕੀ ਹੈ।
ਸਹੀ ਗੱਲ ਆ। ਆ ਗਏ।
ਠੀਕ ਹੈ ਜੀ,
ਤੁਹਾਨੂੰ ਅਸੀਂ ਕਹਿਣਾ ਨਹੀਂ, ਤੁਸੀਂ ਤਾਂ ਧੱਕੇ ਨਾਲ ਆਉਣ ਵਾਲੇ ਬੰਦੇ ਹੋ, ਠੀਕ ਆ।
ਅਸੀਂ ਤਾਂ ਆਪ ਹੀ ਆਵਾਂਗੇ ਬਈ, ਹੱਦ ਆ ਯਾਰ।
ਆ ਜਾਓ।
ਲਓ ਜੀ, ਅਸੀਂ ਤਾਂ ਆਪ ਹੀ ਆਵਾਂਗੇ ਭਾਈ ਇਸ ਤਾਂ।
ਸਹੀ ਗੱਲ ਹੈ।
ਇੱਧਰ ਹੱਥ ਹੀ ਹੁੰਦਾ ਭੈਣ।
ਚੱਲ ਵੀਰੇ ਉੱਠ, ਮੈਂ ਬਹਿ ਕੇ ਬੰਨਣੀ ਹਮਨ।
ਨੋ ਨਵੇਂ ਹੋਰ ਲਵਾ ਲੈ ਜੋ
ਉਹੀ ਹੈ ਵੀਰੇ।
ਰਾਤ ਦੀ ਲਾਈਟ।
ਨਾਲੇ ਵੀਰਾ, ਨਾਲੇ ਜੇਠ,
ਹੂੰ ਹੂੰ
ਜੇਠ।
ਹੋਰ ਨਾਲੇ ਜੀਜਾ, ਨਾਲੇ
ਜੀਜਾ ਭੈਣਾਂ ਆ
ਹਾਂ।
ਜੀਜਾ ਨਾ ਮੈਂ ਉਹਦੀ ਭਾਬੀ ਲੱਗਦੀ ਹੈ ਨਾ।
ਕਿਹਦੀ? ਅੱਛਾ ਚਲੋ।
ਇਹਦਾ ਬੜਾ ਉਹ ਮਿਕਸ ਵਿੱਚ ਕਰੀ ਬੈਠਾ ਤੁਸੀਂ ਤਾਂ।
ਆ ਜਾਓ ਜੋ ਜੋ ਭੂਆ ਦੇ ਵਿਆਹ ਤੇ ਆਉਣਾ ਤੂੰ ਵੀ।
ਲੈ ਰਿੱਕੀ ਬੜੀ।
ਹੂੰ।
ਹਾਂ, ਚੱਲ ਇਹ
ਹਾਂ ਇਹ ਨਹੀਂ ਬਣਾਉਂਦਾ ਕੁਛ,
ਜੋੜ ਕਿਤਾਬਾਂ।
ਤੇਰੀ ਤਾਂ ਰੱਖ ਦੇ।
ਰੱਖ ਲੈਣੀ।
ਇਹਦੀ ਰੱਖ ਦੇ ਬੰਦਾਜ਼ ਦੀ। ਮੇਰੇ ਮਦਰ ਸਾਹਿਬ ਆਏ ਨੇ, ਮੰਮੀ ਆਏ ਨੇ, ਮੈਕੀ ਮੇਰੇ। ਇਹ ਦੇਖ ਲਾ ਜੁਝਾਰ ਸਾਲ ਦਾ ਹੋ ਗਿਆ, ਫੇਰ ਸੁੱਖ ਲਾਉਣ ਆਏ ਨੇ ਅੜੀ ਸਰ।
ਇਹ ਆ ਚੁੰਨੀ ਆ।
ਹਾਂ ਹਾਂ ਸੁਣ ਲਾ, ਸਾਲ ਦਾ ਹੋ ਗਿਆ ਫੇਰ ਸੁੱਖ ਲਾਉਣ ਆਏ ਨੇ ਅੜੀ ਸਰ।
ਹਾਂ। ਬਾਪ ਰੇ।
ਹਾਂ ਹਾਂਜੀ ਗਾਇਸ, ਤੇ ਅੱਜ ਆਪਾਂ ਨੂੰ ਕਾਰਡ ਦੇਣ ਵਾਸਤੇ ਆਏ ਸੀਗੇ ਮੈਕੀ ਵਰਗੇ, ਤੇ ਮੰਮੀ ਆਈ ਸੀਗੀ ਸੁੱਖ ਲਾਉਣ, ਠੀਕ ਆ। ਤੇ ਮੰਮੀ ਲੈ ਕੇ ਆਈ ਆ ਆਪਦੇ ਦੋਤੇ ਵਾਸਤੇ ਘਿਓ। ਲਿਆਓ ਮੰਮੀ, ਪੂਰੇ ਰੀਤੀ ਰਿਵਾਜ ਦੇ ਨਾਲ ਸਾਨੂੰ ਦਿਓ, ਅਸੀਂ ਜੁਝਾਰ ਦੀਆਂ ਚੀਜ਼ੀਆਂ ਬਣਾਇਆ ਕਰਾਂਗੇ। ਲਓ ਬਈ, ਘਰ ਦਾ ਬਣਿਆ ਹੋਇਆ ਦੇਸੀ ਘਿਓ ਮਾਤਾ ਸ਼੍ਰੀ ਆਪਣੇ ਦੋਤੇ ਵਾਸਤੇ ਲੈ ਕੇ ਆਏ ਨੇ, ਠੀਕ ਹੈ। ਤੇ ਉਹ ਲਿਆਤਾ ਉਹਨਾਂ ਨੇ, ਤੇ ਹੁਣ ਆਪਾਂ ਨੂੰ ਜਿਹੜਾ ਹੈਗਾ ਸੀਗਾ ਵੀ ਕਾਰਡ ਦਾ ਕੰਮ ਉਹ ਦੇ ਗਏ ਆ। ਮੰਮੀ ਵਰਗਿਆਂ ਨੂੰ ਵੀ ਇਨਵਾਈਟ ਕਰ ਗਿਆ। ਮੰਮੀ ਨੂੰ ਆਪਾਂ ਸੂਟ ਦੇ ਤੇ ਵਧੀਆ ਕਾਟਨ ਦੇ ਦੋ ਤਿੰਨ। ਮੰਮੀ ਨੂੰ ਕਿਹਾਵਾਂਗੇ ਮੈਂ ਬੁਟੀਕ ਤੋਂ ਛਾਂਟ ਕੇ ਲੈ ਜਾ, ਘਰੇ ਪਾਉਣ ਵਾਸਤੇ ਆਪਦਾ ਬਣਾ ਲਈ, ਠੀਕ ਹੈ। ਮੰਮੀ ਕਹਿੰਦੀ ਠੀਕ ਹੈ। ਤੇ ਰਿੱਕੀ ਆ ਗਿਆ, ਜੁਝਾਰ ਵੀ ਆ ਗਿਆ। ਚਲੋ ਆਪਾਂ ਜੁਝਾਰ ਨੂੰ ਮਿਲੀਏ। ਰਿੱਕੀ ਤੇ ਜੁਝਾਰ ਵੀ ਆ ਗਏ, ਠੀਕ ਹੈ।
ਲੈ ਫੜੀ ਦਾ ਭੋਗ।
Thank you mamma so much.
ਮੈਂ ਚੜਾ ਕੇ ਆਈ ਸੀ ਡੱਬੇ ਉੱਥੋਂ।
ਲਓ ਵੀ, ਉਹ ਦੇਖੋ, ਜੁਝਾਰ ਤੇ ਰਿੱਕੀ ਵੀ ਆ ਗਿਆ। ਮੈਂ ਤੁਹਾਨੂੰ ਦਿਖਾਉਣੀ ਆ। ਓਏ ਜੋ ਤੂੰ ਕਹੀ ਜਾਨੀ ਆ, ਜਾ ਉਹਨੂੰ ਲੈ ਕੇ ਆ ਜੂਜੋ ਨੂੰ। ਰਿੱਕੀ, ਹੈਲੋ ਰਿੱਕੀ, ਤੁਸੀਂ ਵੀ ਜਾਓਗੇ ਸਾਡੇ ਨਾਲ? ਆਜੋ ਚਲੀਏ, ਆਜੋ। ਮੰਮੀ ਦੇਖ ਇਹਨੇ ਗੱਲ ਤੇ ਕੀ ਲੜਾਇਆ ਗੱਲ ਤੇ ਹੋਰ।
ਕੀ ਹੋ ਗਿਆ ਪੁੱਤ?
ਅੱਜ ਤਾਂ ਮੰਮੀ ਨੇ ਸੁਰਮਾ ਪਾ ਰੱਖਿਆ, ਸੁਰਮਾ ਪਾ ਕੇ ਲਈ ਇਹਦਾ ਸੌਣ ਆਏ ਨੇ,
ਕਰਮਾ ਨਹੀਂ ਜਾਣਾ ਸੀ ਲਾ ਲਿਆ।
ਸੌਣ ਆਏ ਨੇ, ਨੀਂਦ ਚੜੀ ਹੋਈ ਆ ਪੂਰੀ। ਟੈਨਸ਼ਨ ਨਾ ਲੈ, ਮੈਂ ਆਪੇ ਮੋੜ ਲੂੰ ਮੰਮੀ, ਟੈਨਸ਼ਨ ਨਾ ਲਓ। Okay mom, bye, tata, thank you so much, ਤੁਸੀਂ ਮਿਲੇ।
ਚੰਗਾ। ਹੁਣ ਤਾਂ ਫਿਰ ਗਰਮੀਆਂ ਹੀ ਲੈਣੇ ਪੈਣਗੇ।
ਜੁਝਾਰ ਦੀ ਸੁੱਖ ਲਾਤੀ। ਹਾਂ, ਗਰਮੀ ਵਾਲੇ ਲੈ ਦਾਂਗੇ। ਚਲੀਏ ਆਪਾਂ ਪ੍ਰੀਤੀ ਲਹਿੰਗਾ ਹਾਊਸ।
ਜਾਣਾ ਕਿੱਥੇ ਆਉਣਾ ਬਾ?
ਹਾਂਜੀ ਗਾਈਜ਼, ਇਹ ਸੀਗਾ ਆਪਣਾ ਅੱਜ ਦਾ ਬਲੌਗ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ, ਠੀਕ ਆ। ਤੇ ਜੁੜੇ ਰਹੋ ਬਲੌਗ ਦੇ ਨਾਲ। ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ, ਠੀਕ ਹੈ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you so much.